ਕੈਪਟਨ ਅਰਿਆਸਤੀ ਤੇ ਬਾਦਲ ਸਿਆਸਤੀ ਜੀ ਇਹਨਾਂ ਦੀ ਜੋ ਹੱਤੀ ਹੈ ਲੋਕ ਸਭ ਜਾਣਦੇ ਸਿੱਧੂ ਦੇ ਜੋ ਛੱਕੇ ਨੋਕਰੇ ਹਨ ਹੱਕੇ ਬੱਕੇ ਯਾਰੋ ਸ਼ਾਇਰ ਨੇ ਜੋ ਪੱਕੇ ਹੁਤਾ ਦੁੱਧੋ ਪਾਣੀ ਛਾਂਦੇ ਕਿ ਮਾਰਦਾ ਕਰੇ ਜੂਜਾ ਪੈਗ ਤੋਂ ਪਰੇਜ ਵਾਲਾ ਕੁੱਟਦਾ ਏ ਮੇਜ ਵਾਲਾ ਪੁੱਜ ਕੇ ਹਸਾਉਂਦਾ ਏ ਮੁਹੰਮਦ ਰਜ਼ੀਕ ਥੋੜਾ ਹਿੰਦੀ ਵਿੱਚ ਵੀ ਕੇ ਯਾਰੋ ਬੰਦਾ ਉਹ ਜੀ ਠੀਕ ਪਰ ਸੰਸਦਕ ਸੰਦਾ ਏ ਕਿ ਮਾਰਦੇ ਨੇ ਚੋਟੀ ਯਾਰੋ ਦਿਲਾਂ ਵਿੱਚ ਕੋਟੀ ਯਾਰੋ ਆਪੇ ਪਾਈ ਵੋਟ ਕੀ ਜੀ ਕਿਸੇ ਨੂੰ علامه ਐ ਕੱਢਿਆ ਮਸਿੱਤਾ ਬੜਾ ਬੋਲਦਾ ਏ ਬਿੱਟਾ ਬੜਾ ਤੇ ਮਜੀਦੀਏ ਦਾ ਚੱਕਾ ਬੜਾ ਕੁਣਤਾ ਪਜਾਂਦਾ ਵਾਹ ਜੀ ਵਾਹ ਮੁਜੀਠੀਆ ਦਾ ਕਿੱਤਾ ਬੜਾ ਕੁੜਤਾ ਪਜਾਮਾ ਇੱਕ ਸੁੱਖੇ ਦੇ ਜਿਗੱਪ ਆਪ ਹੱਦਾਂ ਮੰਨੇ ਜਾਂਦੇ ਕੱਪ ਲੀਟਰਾਂ ਦੀ ਖਾਪ ਰਹਿੰਦੀ ਸੰਸਦ ਵਿੱਚ ਪੈਂਦੀ ਏ ਲਾਇਆ ਇੱਕ ਟੇਵਾ ਸਭ ਲੁੱਟਦੇ ਨੇ ਮੇਵਾ ਜਰਾਜ ਨਹੀਂ ਉਹ ਸੇਵਾਏ ਤਾਂ ਨੰਨੀ ਸ਼ਾਂ ਵੀ ਕਹਿੰਦੀ ਏ ਕਿ ਟੋੜਾ ਬਰਨਾਲਾ ਸੰਤ ਭਿੰਡਰਾਵਾਂ ਵਾਲਾ ਜਦੋਂ ਦੌਰ ਸੀਗਾ ਕਾਲਾ ਇਹ ਪੰਜਾਬ ਸਾਰਾ ਜਾਣਦਾ ਕਿ ਆਪਣਾ ਬ੍ਰਾਂਡ ਮੰਗੇ ਸਿੱਖ ਹੋਮ ਲੈ ਤਾਂ ਅੰਜ ਗੱਲ ਤੇ ਸਟੈਂਡ ਪੂਰਾ ਸਿਮਰਜੀਤ ਮਾਨਦਾ ਕਿ ਮਿਲਦੀ ਨਹੀਂ ਚਾਲ ਜਗਮੀਤ ਵੀ ਕਮਾਲ ਇੱਕ ਖਹਿਰਾ ਸਖਬਾਲਿਆ ਰੋ ਮੁੱਢ ਤੋਂ ਹੀ ਬਾਗੀ ਆ ਛੋਟੇ ਪਰਛਾਇਆ ਨਲੀ ਪਾਰਟੀ ਲਿਆਇਆ ਉੱਤੇ ਦੋਸ਼ ਵੰਡਾ ਲਾਇਆ ਮੈਂ ਕਿਸ ਨੇ ਤੇ ਆ ਕਿ ਗਈ ਪਾਰਟੀ ਵੰਡੀ ਕਦੇ ਪੂਰੀ ਸੀ ਜੀ ਚੰਡੀ ਖੁੱਡੀਆਂ ਤੇ ਤਲਵੰਡੀ ਜਗਦੇਵ ਜਦੋਂ ਯਾਰ ਸੀ ਇਹ ਸਿਆਸਤ ਦੀ ਚਾਲ ਲੈਂਦੀ ਆਪੇ ਮੂਰੇ ਪਾਲ ਹਰਜੰਦ ਲੋਂਗੋ ਵਾਲ ਦਿੱਤਾ ਗੋੜੀਆਂ ਨਾ ਮਾਰ ਸੀ ਕਿ ਇੱਕ ਵੀਡੀਓ ਸਤਾਇਆ ਯਾਰ ਉਹ ਸੁੱਚਾ ਤੇ ਘਬਾਇਆ ਜੀ ਵਿਵਾਦਾਂ ਵਿੱਚ ਆਇਆ ਖੌਰੀ ਝੂਠਾ ਸੀ ਕਿ ਸੱਚਾ ਸੀ ਸਾਰੇ ਨਾਕੇ ਤੋਂ ਲਗਾ ਦੂੰ ਮੈਂ ਤਾਂ ਜੱਲੀਆਂ ਚ ਕਾ ਦੂੰ ਨਾਲੇ ਬੰਦੀ ਕਰਾ ਦੂੰ ਚਲੋ ਛੱਡੋ ਜੀਓ ਬੱਚਿਆ ਸੀ ਕਿ ਕੇਦਰੀ ਆਵਾਜ਼ ਜਿਹਨੂੰ ਮਿਲੇ 5 ਸਾਲ ਯਾਰੋ ਕਰਤਾ ਕਮਾਲ ਹਾਲ ਦਿੱਲੀ ਜਾ ਕੇ ਵੇਖ ਲਓ ਪੰਜਾਬ ਤੇ ਜਦੋਂ ਹੁੰਦਾ ਹੈ ਕਿ ਕਰਤਾ ਕਮਾਲ ਹਾਲ ਦਿੱਲੀ ਜਾ ਕੇ ਵੇਖ ਲਓ ਕਿ ਸਿਰੇ ਦੇ ਤੋਂ ਠੱਗ ਪਿੱਛੇ ਭੱਗਦਾਂ ਦਾ ਵਗ ਲਾਈ ਦੇਸ਼ ਵਿੱਚ ਅੱਗ ਹੁਣ ਆਪੇ ਤੁਸੀਂ ਸੇਖ ਲਓ ਕਿ ਚਟਾਲਿਆਂ ਦਾ ਬੋਲ ਬਾਲਾ ਜੇ ਵੀ ਲਾਲ ਜੀ ਚਟਾਲਾ ਜੇ ਬੀਟੀ ਦਾ ਕੋਟਾਲਾ ਉਹਦੇ ਮੁੰਡੇ ਨੂੰ ਫਸਾ ਗਿਆ ਉਹ ਪ੍ਰਕਾਸ਼ ਉਹ ਬੁੱਢਾ ਇੱਕ ਖੱਟੜ ਤੇ ਹੁੰਦਾ ਯਾਰ ਉਹ ਚਾਬੀ ਵਾਲਾ ਗੁੱਡਾ ਕੁੜੀ ਆਪਣੀ ਚੜਾਉਂਦੀਆਂ ਕਿ ਮੋਨਾਨਾ ਜੀ ਆਯਾਦ ਯਾਦ ਆਇਆ ਚਿਰਾਂ ਬਾਅਦ ਇੱਕ ਲਾਲੂ ਪ੍ਰਸਾਦ ਚਾਰਾ گاਵਾਂ ਦਾ ਵੀ ਖਾ ਗਿਆ ਐਨੀ ਸਾਫ਼ ਨਹੀਂ ਸੀ ਟੈਜਮਹਾਲ ਰਾਈਟਰ ਦੇ ਵਿੱਚ ਸਿਰ ਸੈਣਾ ਦੇ ਖੱਚ ਦੇਖਾ ਕਰਿਆ ਆ ਗਿਆ ਕਿ ਵਖਰਾ ਸੀ ਸੂਬਾ ਕਸ਼ਮੀਰ ਵੀ ਅਜੂਬਾ ਜਿੱਥੇ ਰਹਿੰਦੀ ਮਹਿਬੂਬਾ ਯਾਰ ਉਹ ਸੈਜਦਾਂ ਦੀ ਕੁੜੀ ਆ ਉਮਰ ਅਬਦੁੱਲਾ ਹੁਣ ਛੜਦੇ ਨਹੀਂ ਖੁੱਲਾ ਗੱਲ ਆਈ ਉੱਤੇ ਬੁੱਲਾ ਫਿਰ ਮੁੜ ਕੇ ਨਾ ਮੁੜੀ ਆ ਕਿ ਇੱਕ ਭੈਣ ਮਾਇਆ ਵਦੀ ਦੀਦੀ ਮਮਤਾ ਦੀ ਗਤੀ ਨਾਲ ਵਿਆਹਿਆ ਨਹੀਂ ਪਤੀ ਸਤੀ ਹੋਈਆਂ ਰਾਜਨੀਤੀ 'ਚ ਇੱਕ ਬੰਦਾ ਹੈ ਮਹਾਨ ਜੀ ਅਵੱਲੇ ਦੇ ਬਿਆਨ ਪਿਉ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਦੀ ਬੀਤੀ ਜੇ ਕਿ ਬਾਜਾਂ ਮਾਰੀਆਂ ਬੁਲਾਇਆ ਹੱਥ ਕਈਆਂ ਨਾਲ ਮਲਾਇਆ ਹਸ ਰਾਜ ਨੇ ਸੁਨਾਇਆ ਇਹ ਤਾਂ ਫਕਰਾਂ ਦੀ ਮੌਜ ਹੈ ਪਾਲੋ ਭਗਵੇਂ ਚੋਲੇ ਸੱਚ ਮੀਡੀਆ ਨਾਲ ਬੋਲੇ ਓਲੇ ਰੱਖੇ ਘੱਟੋਲੇ ਲਈ ਖਾਤਾ ਤੇ ਪਹੁੰਚੇ ਕਿ ਕਵੀ ਅਟਲ ਬਿਹਾਰੀ ਅੜਵਾਨੀ ਨਾਲ ਯਾਰੀ ਬਾਜੀ ਆਇਟਮ ਦੀ ਮਾਰੀ ਸਾਰੀ ਗੱਲ ਰੱਖੀ ਓਲੇ 'ਚ ਮੋਦੀ ਦੇ ਕਾਨੂੰਨ ਕੋਇਆ ਕਹਿਣ ਕੇ ਸਤੂਨ ਯਾਰੋ ਵੱਖਰਾ جنੂਨ ਹੁੰਦਾ ਸੰਗੀਆਂ ਦੇ ਬੋਲੇ 'ਚ ਨਹਿਰੂ ਤੇ ਪਟੇਲ ਕੱਟੀ ਦੂਹਾਂ ਨਹੀਂ ਜੇਲ ਇਹ ਸਿਆਸਤ ਦਾ ਖੇਲ ਨਹੀਂ ਓ ਬੱਚਿਆਂ ਨਦਾਨਾ ਦਾ ਇਨੇ ਮਾਰਿਆ ਸ਼ੁਭਾਸ਼ਨਾ ਨਹੀਂ ਮਿਲੀ ਉਹਦੀ লাশ ਕਹਿੰਦੇ ਹੋ ਗਿਆ ਵਿਨਾਸ਼ਕਾਸ਼ਤ ਵਿਮਾਨਾਂ ਦਾ ਕਿ ਅਮਰੀਕਾ ਲਈ ਉਸਾਮਾ ਜਿਵੇਂ ਚੀਨ ਲਈ ਇਲਾਮਾ ਅਪਰਾਧ ਦਾ ਪਤਾਮਾ ਜਿਵੇਂ ਇੰਡੀਆ ਨੂੰ ਦਉਦ ਹੈ ਪਰਵੇਜ ਨੂੰ ਜੀ ਕੇਸ ਵਿੱਚ ਫਾਂਸੀ ਹੋਈ ਦੇਸ਼ ਵਿੱਚ ਬੈਠਾ ਹੈ ਵਿਦੇਸ਼ ਵਿੱਚ ਮਾਲੀਆ ਦੀ ਮੌਜ ਹੈ ਕਿ ਸ਼ੀਜਨ ਪਿੰਗਯਾਰੋ ਚੀਨ ਦਾ ਇੱਕ ਇੱਕ ਕੋਰੀਆ ਦਾ ਕਿੰਮ ਦੇਖ ਮਾਰਦਾ ਹੈ ਚੀਕਾ ਜੀ ਬਰਾਕ ਓਬਾਮਾ ਜੀ ਨੇ ਮਾਰਿਆ ਉਸਾਮਾ ਉਹ ਜੰਦਾ ਪੂਰਾ ਕੰਮ ਰਹਿੰਦਾ ਵਿੱਚ ਅਮਰੀਕਾ ਜੀ ਗੈਟਨਾਲ ਡੋਪ੍ਰੰਪ ਦੇਖੋ ਮਾਰਦਾ ਹੈ ਜੰਪ ਦੀ ਮਸਾਇਲ ਕਰੇ ਡੰਪ ਨੇ ਸੁਲੇਮਾਨੀ ਮਾਰਿਆ ਕਿ ਅਗੋ ਆਇਤੁੱਲਾ ਕਹਿੰਦਾ ਹੁਣ ਜੁੱਪ ਨਹੀਂ ਹੋ ਬੈਂਦਾ ਦੇਖ ਜ਼ੁਲਮ ਨਹੀਂ ਸੈਂਦਾ ਨਹੀਂ ਹਰਾਨ ਹਜੇ ਹਾਰਿਆ ਕਿ ਗੱਲ ਰਸ਼ੀਆ ਤੋਂ ਤੁਰੀ ਫਿਰ ਕੀਨ ਵੱਲ ਮੁੜੀ ਇਹ ਸਾਥੀਆਂ ਦੀ ਕੁੜੀ ਜਦੋਂ ਖੁੱਲੀ ਉਦੋਂ ਵੇਖਾਂਗੇ ਛੱਡੋ ਲੋਕ ਅੰਤਰੇ ਮਾਸ ਦਾ ਮੰਤਰ ਦੀ ਮਹਿਲਾ ਨੂੰ ਪਸੰਦ ਕਰ ਲਾ ਫੇਰ ਆਪਾਂ ਸਿੱਖਾਂਗੇ ਕਿ ਸਭ ਛੱਡ ਗਏ ਸੀ ਪੱਲਾ ਰੂਸ ਰਹਿ ਗਿਆ ਇਕੱਲਾ ਜੀ ਸਤਲਨੋਂ ਝੱਲਾ ਕਹਿੰਦਾ ਸਾਰਿਆਂ ਨੂੰ ਵੇਖ ਲਉ ਪੂਰਾ ਲੈਂਦਾ ਹੈ ਆਨੰਦ ਰਾਜੇ ਦਾ ਜੋ ਪੰਜਾਬ ਦੀ ਬੜੀ ਸ਼ਾਇਰੀ ਹੈ ਪਸੰਦ ਜੀ ਦੁਬਈ ਵਾਲੇ ਸ਼ੇਖ ਨੂੰ ਇਹ ਯੋਗਦਾਨ ਬਾਪ ਮਾਂ ਦਾ ਦਾਦੇ 71 ਸਿਆਹ ਦਾ ਦੱਸ ਗਿਆ ਜਾਂਦਾ ਜਾਂਦਾ ਬਾਪੂ ਰਾਜ ਵੱਡੇ ਵੱਡੇ ਆ ਰੱਬ ਨੇ ਜੇ ਕਹਿ ਆ ਫੇਰ ਆਪਾਂ ਮਿਲਾਂ ਜਿੱਦ ਮੇਰੇ ਉਹਦੇ ਪਹਿਲਾਂ ਵੀ ਕਿ ਸ਼ੇਰ ਮੈਂ ਤਾਂ ਲਿਖ ਲਿਖ ਛੱਡੇ ਆ ਕਿ ਜੋੜਦਾ ਕਵਿਤ ਬੈਠਾ ਔਲਖਾਂ ਦੇ ਵਿੱਚ ਜੀ ਬਰਿੰਦਰ ਦਾ ਚਿੱਤ ਜਦ ਛੇਤੀ ਹੁਣ ਲੋਕਦਾ ਕਿ ਧਰਮਾਂ ਦੇ ਕੇਸ ਦਾ ਤੇ ਨਿਤ ਦੇ ਕਲੇਸ਼ ਦਾ ਬਣੂ ਕਿ ਮੇਰੇ ਦੇਸ਼ ਦਾ ਮੈਂ ਇਹੀ ਰਹਿਂਦਾ ਸੋਚਦਾ ਧਰਮਾਂ ਦੇ ਕੇਸ ਦਾ ਤੇ ਨਿਤ ਦੇ ਕਲੇਸ਼ ਦਾ ਬਣੂ ਕਿ ਮੇਰੇ ਦੇਸ਼ ਦਾ ਰਹੀ